ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ ਪੋਹਾ, ਜਿਹੜਾ ਪਿਆਜ਼ ਪਾ ਕੇ। ਤੇ ਇਹ ਆਪਾਂ ਇੱਥੇ ਇੱਕ ਕੌਲੀ ਹੈ ਜਿਹੜੀ ਪੋਹੇ ਦੀ ਲੈ ਲਈ ਹੈਗੀ ਤੇ ਇਹਨੂੰ ਆਪਾਂ ਛਾਣ ਲਵਾਂਗੇ। ਜੇ ਇਹਦੇ ਵਿੱਚ ਕੋਈ ਟੁੱਟਿਆ ਫੁੱਟਿਆ ਕਚਰਾ ਵਚਰਾ ਹੋਊਗਾ, ਉਹ ਨਿਕਲ ਜੂਗਾ। ਵੈਸੇ ਤਾਂ ਬਿਲਕੁਲ ਸਾਫ਼ ਹੈਗਾ। ਤੇ ਉਨੀ ਦੇਰ ਆਪਾਂ ਇੱਧਰ ਇੱਕ ਕੜਾਹੀ ਲੈ ਲਵਾਂਗੇ, ਇਹਦੇ ਵਿੱਚ 2 ਚਮਚ ਹੈਗੇ ਜਿਹੜੇ ਤੇਲ ਐਡ ਕਰ ਦੇਵਾਂਗੇ ਸਰ੍ਹੋਂ ਦੇ ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਜਿਹੜਾ ਆਪਾਂ ਪੋਹਾ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈਗੀ, ਹਲਕਾ ਫੁਲਕਾ ਖਾਣ ਵਾਸਤੇ ਜਲਦੀ ਜਲਦੀ ਜਿਹੜੀ ਚੀਜ਼ ਬਣ ਜਾਵੇ, ਉਹੀ ਆਪਾਂ ਹੁਣ ਗਰਮੀ ਦੇ ਮੌਸਮ ਦੇ ਵਿੱਚ ਜਿਹੜੀ ਹੈ ਬਣਾ ਲਵਾਂਗੇ। ਇਹ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਅੱਧਾ ਚਮਚਾ ਜਿਹੜਾ ਜੀਰਾ ਐਡ ਕਰਤਾ ਹੈਗਾ। ਜੀਰੇ ਨੂੰ ਆਪਾਂ ਭੁੰਨ ਲਵਾਂਗੇ ਤੇ ਜਦ ਤੱਕ ਆਪਣਾ ਜੀਰਾ ਭੁੰਨਦਾ ਹੈਗਾ, ਉਧਰ ਆਪਾਂ ਆਪਣਾ ਪੋਹਾ ਵੀ ਨਾਲ ਦੀ ਨਾਲ ਛਾਣ ਲਵਾਂਗੇ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਕੱਟੀ ਹੋਈ ਹਰੀ ਮਿਰਚ ਨੂੰ ਕੱਟ ਲਵਾਂਗੇ ਇਹਦੇ ਵਿੱਚ ਬਰੀਕ ਬਰੀਕ, ਤੇ ਨਾਲ ਦੀ ਨਾਲ ਹੀ ਜਿਹੜੀਆਂ ਚੀਜ਼ਾਂ ਨੇ ਕੁਛ ਇੱਕ ਦੋ ਮੈਂ ਕੱਟ ਕੇ ਨਾਲ ਦੀ ਨਾਲ ਹੀ ਐਡ ਕਰ ਦੂੰਗੀ। ਤੇ ਬਰੀਕ ਬਰੀਕ ਇੱਕ ਆਪਾਂ ਹਰੀ ਮਿਰਚ ਇਹਦੇ ਵਿੱਚ ਐਡ ਕਰਤੀ ਹੈਗੀ ਤੇ ਕਾਫੀ ਜ਼ਿਆਦਾ ਤਿੱਖੀ ਸੀ, ਤਾਂ ਕਰਕੇ ਇਹਨੂੰ ਮੈਂ ਪਹਿਲਾਂ ਐਡ ਕਰਤੀ ਹੈ। ਜੇ ਤੁਸੀਂ ਇਹਨੂੰ ਰਗੜ ਕੇ ਪੀਸ ਕੇ ਪਾਉਣਾ ਤਾਂ ਪੀਸ ਕੇ ਵੀ ਪਾ ਸਕਦੇ ਹੋਗੇ। ਤਾਂ ਜੇ ਇਹਦੇ ਵਿੱਚ ਲਸਣ ਦਾ ਫਲੇਵਰ ਦੇਣਾ ਤਾਂ ਤੁਸੀਂ ਇੱਕ ਦੋ ਕਲੀਆਂ ਜਿਹੜੀਆਂ ਪੀਸ ਕੇ ਹਰੀ ਮਿਰਚ ਦੇ ਨਾਲ ਐਡ ਕਰ ਸਕਦੇ ਹੋ ਅਦਰਕ ਲਸਣ ਦਾ ਫਲੇਵਰ ਵਾਸਤੇ। ਤੇ ਆਪਾਂ ਨੇ ਤਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਅੱਜ ਇਹ। ਤੇ ਇੱਕ ਹਰੀ ਮਿਰਚ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਿਆ। ਉਸ ਤੋਂ ਬਾਅਦ ਆਪਾਂ ਲੰਬੇ ਲੰਬੇ ਲੱਛਿਆਂ ਵਾਲੇ ਇਹ ਪਿਆਜ਼ ਕਟਿੰਗ ਕਰ ਲਏ ਸੀ ਪਤਲੇ ਪਤਲੇ ਤੇ ਇਹ ਐਡ ਕਰਤੇ ਹੈਗੇ। ਦੋ ਤਿੰਨ ਪਿਆਜ਼ ਜਿਹੜੇ ਮੈਂ ਇਹ ਕੱਟ ਕੇ ਲੱਛੇ ਤਿਆਰ ਕਰ ਲਏ ਸੀਗੇ ਤੇ ਇਹਨੂੰ ਆਪਾਂ ਭੁੰਨ ਲਵਾਂਗੇ। ਜਦ ਤੱਕ ਆਪਣੇ ਪਿਆਜ਼ ਭੁੱਜਦੇ ਨੇਗੇ, ਉਦੋਂ ਤੱਕ ਆਪਾਂ ਉੱਧਰ ਜਿਹੜਾ ਪੋਹਾ ਸੀ ਉਹਨੂੰ ਛਾਣ ਲਿਆ ਸੀਗਾ ਤੇ ਇਹਨੂੰ ਆਪਾਂ ਧੋ ਲਵਾਂਗੇ। ਤੇ ਇਹ ਆਪਾਂ ਪਾਣੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਇੱਕ ਦੋ ਵਾਰ ਪਾਣੀਆਂ ਦੇ ਵਿੱਚ ਧੋ ਲਵਾਂਗੇ। ਜ਼ਿਆਦਾ ਦੇਰ ਇਹਨੂੰ ਪਾਣੀ ਦੇ ਵਿੱਚ ਨਹੀਂ ਡੁਬੋ ਕੇ ਰੱਖਣਾ ਪੋਹੇ ਨੂੰ ਤੇ ਇਹਨੂੰ ਧੋਂਦੇ ਸਾਰ ਹੀ ਆਪਾਂ ਛਾਣ ਲਵਾਂਗੇ, ਛਾਣ ਕੇ ਕੱਢ ਲਵਾਂਗੇ। ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦਾ ਜਿਹਾ ਹੋ ਗਿਆ ਹੈਗਾ, ਤਾਂ ਕਰਕੇ ਆਪਾਂ ਇਹਨੂੰ ਦੋ ਪਾਣੀਆਂ ਦੇ ਵਿੱਚ ਧੋ ਕੇ ਛਾਣ ਲਵਾਂਗੇ। ਤੇ ਇੱਧਰ ਆਪਾਂ ਚੈੱਕ ਕਰਦੇ ਰਹਾਂਗੇ ਨਾਲ ਹੀ ਆਪਣੇ ਜਿਹੜੇ ਪਿਆਜ਼ ਹੈ ਭੁੱਜਣ ਵਾਸਤੇ ਰੱਖਿਆ। ਪੋਹਾ ਆਪਾਂ ਨੇ ਛਾਣ ਲਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਪਿਆਜ਼ ਆਪਣੇ ਹਲਕੇ ਹਲਕੇ ਭੁੱਜ ਗਏ ਤੇ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਟਮਾਟਰ ਛੋਟੇ ਸਾਈਜ਼ ਦਾ ਕੱਟ ਕੇ, ਥੋੜ੍ਹੀਆਂ ਜਿਹੀਆਂ ਬੜੀਆਂ ਜਿਹੀਆਂ ਫਾੜੀਆਂ 'ਚ ਕੱਟਿਆ ਗਾ ਇਹ ਮੈਂ, ਤਾਂ ਕਿ ਜਿਹੜੀਆਂ ਮੈਲਟ 'ਚ ਨਾ ਹੋਣ ਵਿੱਚ ਹੀ ਇਹਦੇ ਭੁੰਨਣ ਨਾਲ। ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ ਪਿਆਜ਼ਾਂ ਦੇ ਨਾਲ ਥੋੜ੍ਹੀ ਦੇਰ। ਤੇ ਬਿਲਕੁਲ ਸਿੰਪਲ ਤਰੀਕੇ ਨਾਲ ਜਿਹੜਾ ਇਹ ਪੋਹਾ ਆਪਾਂ ਬਣਾ ਕੇ ਤਿਆਰ ਕਰਾਂਗੇ ਅੱਜ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ। ਤੇ ਬਾਕੀ ਤੁਸੀਂ ਜੇ ਇਹਦੇ ਵਿੱਚ ਕੋਈ ਸਬਜ਼ੀਆਂ ਐਡ ਕਰਨੀਆਂ ਤਾਂ ਉਹ ਵੀ ਕਰ ਸਕਦੇ ਹੋ, ਜਿਵੇਂ ਮਟਰ ਪਨੀਰ ਐਡ ਕਰ ਸਕਦੇ ਹੋ ਇਹਦੇ ਵਿੱਚ, ਤੇ ਮਟਰਾਂ ਦੇ ਦਾਣੇ, ਜਿਵੇਂ ਆਪਣੇ ਛੱਲੀ ਦੇ ਦਾਣੇ ਹੋ ਗਏ, ਉਹਨਾਂ ਨੂੰ ਵੀ ਪਾ ਸਕਦੇ ਹੋਗੇ। ਤੇ ਕਿਸੇ ਵੀ ਤਰ੍ਹਾਂ ਗਾਜਰ, ਸ਼ਿਮਲਾ ਮਿਰਚ, ਕੋਈ ਵੀ ਚੀਜ਼ ਐਡ ਕਰ ਸਕਦੇ ਹੋਗੇ ਆਪਣੇ ਜਿਹੜਾ ਤੁਹਾਨੂੰ ਪਸੰਦ ਹੈਗੀ। ਪਰ ਆਪਾਂ ਅੱਜ ਇਹ ਪਿਆਜ਼ ਵਾਲਾ ਹੀ ਬਣਾਇਆ ਹੈਗਾ। ਇਹ ਖਾਣ ਦੇ ਵਿੱਚ ਬੜੀ ਮਤਲਬ ਕਿ ਮਠਿਆਸ ਜਿਹੀ ਆਉਂਦੀ ਹੈ ਇਹਨੂੰ ਖਾਣ ਦੇ ਵਿੱਚ, ਪਿਆਜ਼ ਵਾਲੇ ਨੂੰ। ਤੇ ਜਿਹੜੇ ਪਿਆਜ਼ ਆਪਣੇ ਹਲਕੇ ਜਿਹੇ ਭੁੱਜ ਗਏ ਹੈਗੇ, ਉਸ ਤੋਂ ਬਾਅਦ ਆਪਾਂ ਐਡ ਕਰ ਦੇਵਾਂਗੇ ਸਵਾਦ ਅਨੁਸਾਰ ਇਹਦੇ ਵਿੱਚ ਨੂਣ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਆ, ਥੋੜ੍ਹਾ ਜਿਹਾ ਆਪਾਂ ਇਹ 'ਚ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਪੋਹਾ ਮਸਾਲਾ। ਤੇ ਮਸਾਲੇ ਤੁਸੀਂ ਆਪਣੇ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ ਘੱਟ ਵੱਧ। ਤੇ ਕਿਉਂਕਿ ਹਰੀ ਮਿਰਚ ਵੀ ਐਡ ਕੀਤੀ ਸੀ, ਤਾਂ ਕਰਕੇ ਮੈਂ ਬਿਲਕੁਲ ਇੱਕ ਚੁਟਕੀ ਜਿਹੜੀ ਇਹ ਲਾਲ ਮਿਰਚ ਐਡ ਕੀਤੀ ਇਹਦੇ ਵਿੱਚ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਨੂੰ ਆਪਾਂ ਬਿਲਕੁਲ ਸਲੋ ਕਰ ਲਵਾਂਗੇ। ਸਲੋ ਫਲੇਮ ਦੇ ਉੱਪਰ ਆਪਾਂ ਮਸਾਲਿਆਂ ਨੂੰ 1-2 ਮਿੰਟ ਭੁੰਨ ਲਵਾਂਗੇ ਪਿਆਜ਼ਾਂ ਦੇ ਨਾਲ, ਤਾਂ ਕਿ ਜਿਹੜੇ ਮਸਾਲੇ ਆਪਣੇ ਜਲਣ ਨਾ। ਤੇ 1-2 ਮਿੰਟ ਭੁੰਨ ਲਵਾਂਗੇ ਇਹਨਾਂ ਨੂੰ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜਾ ਆਪਾਂ ਪੋਹਾ ਛਾਣ ਕੇ ਰੱਖਿਆ ਹੋਇਆ ਹੈਗਾ, ਧੋ ਕੇ ਐਡ ਕਰਤਾ। ਤੇ ਇਹਨੂੰ ਵੀ ਆਪਾਂ ਸਲੋ ਫਲੇਮ ਦੇ ਉੱਪਰ 1-2 ਮਿੰਟ ਪਕਾ ਲਵਾਂਗੇ ਮਸਾਲਿਆਂ ਦੇ ਨਾਲ, ਕਿਉਂਕਿ ਇਹ ਬਹੁਤ ਜ਼ਿਆਦਾ ਜਲਦੀ ਮਤਲਬ ਕਿ ਸੋਫਟ ਹੋ ਜਾਂਦਾ। ਜਦੋਂ ਆਪਾਂ ਧੋ ਦਿੰਦੇ ਹੈਗੇ, ਪੋਹਾ ਵੈਸੇ ਹੀ ਸੋਫਟ ਹੋ ਜਾਂਦਾ, ਤਾਂ ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ ਕਿ ਸਲੋ ਫਲੇਮ 'ਤੇ ਆਪਾਂ 1-2 ਮਿੰਟ ਇਹਨੂੰ ਪਕਾ ਲਵਾਂਗੇ, ਤਾਂ ਕਿ ਜਿਹੜਾ ਮਸਾਲਿਆਂ ਦਾ ਫਲੇਵਰ ਹੈ ਚੰਗੀ ਤਰ੍ਹਾਂ ਪੋਹੇ ਦੇ ਅੰਦਰ ਜਾ ਸਕੇ। ਤੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਪੋਹਾ ਬਣਾਇਆ ਹੈਗਾ ਇਹ। ਤੇ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਬਿਲਕੁਲ ਹੀ ਸਿੰਪਲ ਜਿਹੇ ਤਰੀਕੇ ਨਾਲ, ਬਹੁਤ ਹੀ ਘੱਟ ਮਿਹਨਤ ਨਾਲ ਤੇ ਬਿਲਕੁਲ ਦੇਸੀ ਤਰੀਕੇ ਨਾਲ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਲਜ਼ੀਜ਼ ਜਿਹੜਾ ਲੱਗਦਾ ਹੈਗਾ। ਆਪਾਂ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਇੱਕ ਵਾਰੀ ਮੇਰੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਪੋਹਾ ਹੈਗਾ ਉਹ ਬਣਾ ਕੇ ਦੇਖਣਾ, ਬਹੁਤ ਜ਼ਿਆਦਾ ਟੇਸਟੀ, ਬਹੁਤ ਹੀ ਵਧੀਆ ਪਸੰਦ ਆਊਗਾ ਬੱਚਿਆਂ ਨੂੰ। ਬੱਚੇ ਇਹਨੂੰ ਖਾ ਕੇ ਬਹੁਤ ਖੁਸ਼। ਅੱਜ ਕੱਲ੍ਹ ਜਿਵੇਂ ਗਰਮੀ ਦੇ ਵਿੱਚ ਕੁਛ ਨਾ ਕੁਛ ਬੱਚੇ ਛੁੱਟੀਆਂ ਦੇ ਵਿੱਚ ਖਾਣ ਨੂੰ ਮੰਗਦੇ ਆ, ਤਾਂ ਝਟਪਟ ਤੁਸੀਂ ਜਿਹੜਾ ਇਹ ਪੋਹਾ ਬਣਾ ਕੇ ਦੇ ਸਕਦੇ ਹੋ ਬੱਚਿਆਂ ਨੂੰ। ਬਹੁਤ ਜਲਦੀ ਬਣ ਜਾਂਦਾ ਤੇ ਬਹੁਤ ਜ਼ਿਆਦਾ ਟੇਸਟੀ, ਸਵੀਟ ਜਿਹਾ ਇਹਦਾ ਜਿਹੜਾ ਟੇਸਟ ਆਉਂਦਾ ਹੈਗਾ। ਬਾਕੀ ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋਗੇ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਪੋਹਾ ਆਪਣਾ ਬਿਲਕੁਲ ਤੁਸੀਂ ਦੇਖ ਸਕਦੇ ਹੋਗੇ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਤੇ ਆਪਾਂ ਜਲਦੀ ਤੁਹਾਡੇ ਵਾਸਤੇ ਹੋਰ ਸਿੰਪਲ ਜਿਹੀ ਜਿਹੜੀ ਵੀਡੀਓ ਲੈ ਕੇ ਆਵਾਂਗੇ, ਬਿਲਕੁਲ ਸਿੰਪਲ ਤਰੀਕੇ ਨਾਲ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਨੇ ਤਾਂ ਬੱਚੇ ਕੁਛ ਨਾ ਕੁਛ ਵਾਰ-ਵਾਰ ਖਾਣ ਨੂੰ ਮੰਗਦੇ ਨੇਗੇ। ਤਾਂ ਕਰਕੇ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਜਿਹੜਾ ਘੱਟ ਮਸਾਲਿਆਂ ਵਾਲਾ ਭੋਜਨ ਹੈਗਾ ਉਹ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪੋਹਾ ਆਪਣਾ ਬਿਲਕੁਲ ਬਣ ਕੇ ਤਿਆਰ ਹੈ, ਬਣਾ ਕੇ ਬੱਚਿਆਂ ਨੂੰ ਖਵਾਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।